ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਜਿਮਨੀ ਚੋਣਾਂ ਸਿਰ ਤੇ ਆ ਤੇ ਗਿੱਦੜਬਾਹੇ ਤੋਂ ਅਕਾਲੀਆਂ ਦਾ ਸੰਭਾਵਿਤ ਉਮੀਦਵਾਰ Dimpy Dhillon ਪਾਰਟੀ ਕੱਲ੍ਹ ਛੱਡ ਚੁੱਕੇ ਨੇ। Dimpy Dhillon ਦਾ ਹੁਣ ਕੀ ਬਣੂਗਾ, ਕੀ ਹੋਊਗਾ, ਕਿਹੜੀ ਪਾਰਟੀ 'ਚ ਜਾ ਸਕਦੇ ਨੇ, ਇਹ ਸਾਰੇ ਤੇ ਚਰਚਾ ਕਰਦੇ ਆ। ਬਾਈ ਨਵਰੀਤ ਆਪਣੇ ਨਾਲ ਨਹੀਂ। ਕੀ ਬਣੂਗਾ ਬਾਈ Dimpy Dhillon ਦਾ, ਕਿੱਧਰ ਜਾਣਗੇ ਹੁਣ?
ਦੇਖੋ, Dimpy Dhillon ਦਾ ਤਾਂ ਕੁਛ ਨਾ ਕੁਛ ਬਣ ਹੀ ਜਾਊਗਾ, ਪਰ ਇਹ ਸੋਚ ਕੇ ਦੇਖੋ ਵੀ ਜੇ ਆਮ ਆਦਮੀ ਪਾਰਟੀ 'ਚ ਜਾ ਵੜੇ Dimpy Dhillon ਤੇ ਫਿਰ ਪ੍ਰਿਤਪਾਲ ਸ਼ਰਮਾ ਦਾ ਕੀ ਬਣੂਗਾ, ਫਿਰ ਕੌਣੀ ਵਾਲੇ ਲੀਡਰ ਦਾ ਕੀ ਬਣੂਗਾ? ਮੈਂ ਅਸਲ 'ਚ ਠੀਕ ਹੈ ਇਹ ਹਾਸੀ ਵਾਲੀ ਗੱਲ ਵੀ ਹੈ, ਪਰ ਇਹ ਰਾਜਨੀਤੀ ਦੀ ਤਰਾਸਦੀ ਵੀ ਹੈ ਕਿ 2-2 2.5-2.5 ਸਾਲ ਲੀਡਰ ਕੰਮ ਕਰਦੇ ਆ ਤੇ ਫਿਰ ਦੂਜੇ ਪਾਸੋਂ ਕੋਈ ਲੀਡਰ ਪਾਰਟੀਆਂ ਚੁਣ ਲੈਂਦੀਆਂ। ਆਪਾਂ ਇਹ ਦਾਅਵਾ ਨਹੀਂ ਕਰਦੇ ਕਿ Dimpy Dhillon Aam Aadmi party 'ਚ ਜਾਣਗੇ, ਪਰ ਇਹ 99% ਤੱਕ ਦਾ ਤੈਅ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਆ। ਤਾਂ ਦਿਲਚਸਪ ਅਰਸ਼, ਇੱਕ ਬੰਦਾ ਲਗਾਤਾਰ ਇੱਕ ਪਾਰਟੀ ਦੇ ਵਿੱਚ ਰਹਿੰਦਾ, ਕੰਮ ਕਰਦਾ, ਚਾਹੇ ਉਹ Dimpy Dhillon ਆ, ਠੀਕ ਹੈ, ਹੁਣ ਉਹ ਇੱਕਦਮ ਇਸ ਪਾਰਟੀ ਦੇ ਵਿੱਚ ਆਏ ਆ। ਵਜ੍ਹਾ ਉਹਨਾਂ ਨੇ ਕੱਲ ਤੁਸੀਂ ਦੇਖਿਆ ਹੋਊਗਾ, ਉਹਨਾਂ ਦੀ ਇੱਕ ਵੀਡੀਓ ਦੇ ਵਿੱਚ ਉਹਨਾਂ ਨੇ ਇਸ਼ਾਰੇ ਦਿੱਤੇ ਆ। ਉਹਨਾਂ ਨੇ ਕਿਹਾ ਕਿ ਜਿਵੇਂ ਉਹਨਾਂ ਦੇ ਕਹਿਣ ਦਾ ਮਤਲਬ ਸੀ, ਮੈਂ ਕਹਾਂ ਹੂਬਹੂ ਸ਼ਬਦਾਂ ਤੇ ਨਾ ਜਾਵਾਂ, ਕਿ ਰਿਸ਼ਤੇਦਾਰੀ ਭਾਰੀ ਪੈ ਗਈ ਵਫਾਦਾਰੀ ਤੇ, ਹਨਾ?
ਇਹ ਬਿਲਕੁਲ।
ਕੁਛ ਭਾਵੇਂ ਉਹ ਖੁੱਲ੍ਹ ਕੇ ਨਾ ਕਹਿਣ, ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਅਕਾਲੀ ਦਲ ਇੱਥੇ Manpreet Badal ਨੂੰ ਹਾਂ ਉਤਾਰ ਰਿਹਾ ਠੀਕ ਹੈ, ਮੇਰੀ ਟਿਕਟ ਇੱਥੋਂ ਕੱਟੀ ਜਾਣੀ ਸੀ।
ਬਾਦਲ ਉਤਾਰ ਰਿਹਾ ਜੀ,
ਜਾਂ ਉਹਨਾਂ ਦੇ ਮਨ 'ਚ ਇਹ ਡਰ ਹੈ ਕਿ ਜੇ ਅਕਾਲੀ ਦਲ ਬੀਜੇਪੀ ਵੱਲੋਂ ਵੀ Manpreet Badal ਆ ਗਏ ਤਾਂ ਅਕਾਲੀ ਦਲ Manpreet Badal ਨੂੰ ਸਪੋਰਟ ਕਰੂਗਾ।
ਜੀ, ਹਾਂ, ਬਠਿੰਡੇ ਵੀ ਹੋਇਆ ਅੱਗੇ ਇਹ ਪਹਿਲਾਂ।
ਨਹੀਂ, ਹਾਂ, ਸਰੂਪ ਚੰਦ ਸਿੰਗਲਾ ਨੇ ਤਾਂ ਪੂਰੀ ਤਰ੍ਹਾਂ, ਦੇਖੋ ਆਪਾਂ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਹੀ ਦੇਖੀਆਂ, ਉਹਨਾਂ ਨੇ ਤਾਂ ਸ਼ਰੇਆਮ ਕਹਿਤਾ ਸੀ ਕਿ ਮੇਰੀ ਪਾਰਟੀ ਮੇਰਾ ਸਾਥ ਨਹੀਂ ਦੇ ਰਹੀ, Manpreet Badal ਦਾ ਦੇ ਰਹੀ ਆ।
ਇਲਜ਼ਾਮ ਤਾਂ ਘੱਟੋ ਘੱਟ ਹੈਗੇ ਆ ਨਾ ਅਕਾਲੀਆਂ ਤੇ।
ਨਹੀਂ, ਇਲਜ਼ਾਮ ਬਿਲਕੁਲ ਹੈਗੇ ਆ, ਪਰ ਅਰਸ਼ ਇਹ ਨਾ ਭੁੱਲ ਗਏ ਕਿ ਉਦੋਂ ਅਕਾਲੀ ਦਲ ਦੀ ਸਥਿਤੀ ਹੋਰ ਸੀ ਇਸ ਵੇਲੇ ਅਕਾਲੀ ਦਲ ਆਪਦੇ ਬੰਦਿਆਂ ਨੂੰ ਗਵਾਉਣਾ ਅਫੋਰਡ ਨਹੀਂ ਕਰ ਸਕਦਾ।
ਜੀ।
ਇਹਦਾ ਦੂਜਾ ਪੱਖ ਦੱਸ ਰਿਹਾ ਮੈਂ, ਇੱਕ ਪੱਖ ਤਾਂ ਬਿਲਕੁਲ ਸਪਸ਼ਟ ਹੈ ਵੀ ਭਰਾ ਭਰਾਵਾਂ ਦੇ ਵਾਲਾ ਹਿਸਾਬ ਹੈ, ਜੇ Manpreet Badal ਖੜੇ ਆ ਤਾਂ ਚਾਂਸ ਆ ਵੀ sukhbir badal ਸਪੋਰਟ ਕਰ ਸਕਦੇ ਆ।
ਜੀ
Raja warring ਦੇ ਵੀ ਤਾਂ ਕਰੀਬੀ ਸਰਕਲ ਵਾਲੇ ਬਠਿੰਡੇ 'ਚ ਇਹੀ ਕਹਿੰਦੇ ਰਹੇ ਨਾ, ਹੁਣ ਬਠਿੰਡਿਓਂ 35,000 ਘਟੀ ਸੀ ਉਦੋਂ Raja warring ਵੇਲੇ, ਨਹੀਂ ਤਾਂ ਜਿੱਤੇ ਪਏ ਸੀ ਜਦੋਂ 2019 ਦਾ ਇਲੈਕਸ਼ਨ ਸੀਗਾ, ਹਨਾ, ਉਹ ਵੀ ਤਾਂ ਉਹ ਦੱਬੇ ਪੈਰੀ ਇਹੀ ਗੱਲ ਕਹਿੰਦੇ ਰਹੇ ਨਾ ਵੀ ਮੇਰੇ ਨਾਲ ਗਦਾਰੀ ਹੋਈ ਆ।
ਜੀ, ਜੀ, 19 ਚ ਬਿਲਕੁਲ।
ਤਾਂ ਉਹ ਐਤਕੀ ਵੀ Dimpy Dhillon ਨੂੰ ਸ਼ੱਕ ਸੀ ਵੀ ਹੋ ਸਕਦੀ ਆ, ਪਰ ਮੈਨੂੰ ਇਹਦੇ ਹੁਣ ਇੱਕ ਦੂਜਾ ਪੱਖ ਵੀ ਆ। ਜੇ sukhbir badal ਆ ਵਿਰਸਾ ਸਿੰਘ ਵਲਟੋਹਾ ਖਾਤਰ, ਇਹਨਾਂ ਦੇ ਜੀਜਾ ਜੀ ਲੱਗਦੇ ਆ ਕੈਰੋਂ ਸਾਹਿਬ ਉਹਨਾਂ ਨੂੰ ਕੱਢ ਸਕਦੇ ਆ, ਜਿਹੜੇ ਪੱਟੀ ਤੋਂ ਐਮਐਲਏ ਵੀ ਰਹੇ ਆ ਤੇ ਮੰਤਰੀ ਵੀ ਰਹੇ ਆ, ਉਹਨਾਂ ਨੂੰ ਕੱਢ ਸਕਦੇ ਆ, ਤਾਂ ਫਿਰ Manpreet Badal ਦੀ ਸਪੋਰਟ ਕਰਨ ਦੀ ਸੈਂਸ Dimpy Dhillon ਲਈ ਇਸ ਲਈ ਨਹੀਂ ਬਣਦੀ ਕਿਉਂਕਿ Dimpy Dhillon ਬਹੁਤ ਕਰੀਬ ਆ sukhbir badal ਦੇ, ਦੋਸਤ ਹੈ।
ਜੀ,
ਮੈਂ ਖੁਦ Dimpy Dhillon ਦੀ ਇੱਕ ਵਾਰ ਇੰਟਰਵਿਊ ਕਰੀ ਸੀ, ਉਹਨਾਂ ਨੇ ਕਿਹਾ ਸੀ ਵੀ ਬਾਈ ਜੀ ਮੇਰੇ ਲਈ ਇਦੋਂ ਵੱਡਾ ਮਾਣ ਕੀ ਹੋ ਸਕਦਾ ਵੀ ਮੈਂ ਪੰਜਾਬ ਦੇ ਉਦੋਂ ਡਿਪਟੀ ਸੀਐਮ ਹੁੰਦੇ ਸੀਗੇ sukhbir badal, ਮੈਂ ਡਿਪਟੀ ਸੀਐਮ ਦੀ ਕਾਰ ਦੀ ਬਾਰੀ ਖੋਲ ਕੇ ਕਹਿਣਾ ਬਾਈ ਗੱਲ ਸੁਣੋ, ਤੇ ਉਹ ਕਹਿੰਦੇ ਵੀ ਆ ਬਸ ਮੈਂ ਪੁੱਛਦਾ ਵੀ ਨਹੀਂ ਤੇ ਮੈਂ ਨਾਲ ਬਹਿ ਜਾਂਦਾ।
ਹਾਂਜੀ,
ਇਦੋਂ ਵੱਡਾ ਮਾਣ ਮੇਰੇ ਲਈ ਹੋਰ ਨਹੀਂ ਹੋ ਸਕਦਾ। ਤਾਂ ਇਹਨਾਂ ਦੀ ਯਾਰੀ ਕਹਿ ਲਓ ਜਾਂ ਇਹ ਨੇੜਤਾ ਕਹਿ ਲਓ ਡਿੰਪੀ ਢਿੱਲੋਂ ਤੇ sukhbir badal ਦੀ, ਉਹ ਵੀ ਇੱਕ ਵਧੀਆ ਲੈਵਲ ਦੀ ਸੀ।
30-35 ਸਾਲ ਦੀ ਲਿਹਾਜ਼ ਸੀ।
ਹਾਂ, 30-35 ਸਾਲ ਦੀ ਲਿਹਾਜ਼ ਸੀ, ਤਾਂ ਉਹ ਉੱਥੇ ਖੜੀ ਸੀ। ਪਰ ਡਿੰਪੀ ਢਿੱਲੋਂ ਦੇ ਲਈ ਜੇ ਇਹ ਇਲਜ਼ਾਮ ਮੰਨ ਲਓ ਗਲਤ ਵੀ ਆ, ਡਿੰਪੀ ਢਿੱਲੋਂ ਨੇ ਬਹਾਨਾ ਵੀ ਬਣਾਇਆ, ਪਰ ਤਾਂ ਵੀ ਡਿੰਪੀ ਢਿੱਲੋਂ ਬਾਰੇ ਇੱਕ ਗੱਲ ਤਾਂ ਤੁਸੀਂ ਸਮਝੋ ਨਾ, ਸਿਆਸਤ ਦੇ ਵਿੱਚ ਅਰਸ਼ ਤੁਸੀਂ ਤੀਜੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ।
ਜੀ ਬਿਲਕੁਲ,
ਪਹਿਲੀ ਹਾਰ ਬਰਦਾਸ਼ਤ ਕਰ ਲਓਗੇ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਯਾਰ, ਕੁਝ ਨਹੀਂ ਪਤਾ ਹੁੰਦਾ, ਤੁਹਾਨੂੰ ਟਿਕਟ ਮਿਲ ਜਾਂਦੀ ਆ। ਦੂਜੀ ਵਾਰ ਜਿਵੇਂ ਹੁਣ ਕਾਂਗਰਸ ਦੇ ਬਹੁਤ ਸਾਰੇ ਜਾਂ ਅਕਾਲੀ ਦਲ ਦੇ ਵੀ ਬਹੁਤ ਬੰਦੇ ਹੋਣੇ ਆ ਜਿਹੜੇ ਐਤਕੀ ਦੂਜੀ ਵਾਰੀ ਹਾਰੇ ਹੋਣੇ ਆ ਵਿਧਾਨ ਸਭਾ 'ਚ, ਵੇਵ ਹੀ ਐਡੀ ਵੱਡੀ ਸੀ, ਲਹਿਰ ਹੀ ਐਡੀ ਵੱਡੀ ਹੈਗੀ, ਬੰਦਿਆਂ ਨੂੰ ਪਤਾ ਹੀ ਨਹੀਂ ਲੱਗਿਆ।
ਉਹ ਬਹੁਤ ਘੱਟ ਸੀਟਾਂ ਸੀ ਜਿੱਥੇ ਆਮ ਆਦਮੀ ਤੀਜੇ ਨੰਬਰ ਤੇ ਰਹੀ ਹੈ।
ਹਾਂ, ਤਾਂ ਮੈਂ ਕਹਿਣਾ ਵੀ ਵੇਵ ਹੀ ਐਡੀ ਵੱਡੀ ਆ ਜੇ ਤੁਹਾਡਾ ਤਾਂ ਵੀ ਕੋਈ ਕਸੂਰ ਨਹੀਂ, ਪਰ ਜੇ ਤੁਸੀਂ ਤਿੰਨ ਵਾਰੀ ਹਾਰ ਗਏ ਫਿਰ ਜਾਂ ਤਾਂ ਤੁਹਾਡਾ ਜਿਗਰਾ ਹਰਮਿੰਦਰ ਗਿੱਲ ਜਿਹੜੇ ਪੱਟੀ ਤੋਂ ਵਿਧਾਇਕ ਬਣੇ ਸੀ, ਜਾਂ ਤਾਂ ਉਹਨਾਂ ਵਰਗਾ ਹੋਵੇ, ਮਤਲਬ ਉਹ ਕਹਿੰਦਾ ਬੱਠਲ ਜਿੱਡਾ ਕਾਲਜਾ ਚਾਹੀਦਾ ਫਿਰ ਲੜਨ ਵਾਸਤੇ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ।
ਜੀ, ਪੱਟੀ
ਜਾਂ ਤਾਂ ਉਹੋ ਜਿਹਾ ਹੋਵੇ ਵੀ ਤੁਸੀਂ ਕਹੋ ਯਾਰ ਮੈਂ ਤਾਂ ਲੜਨਾ, ਮੈਂ 7 ਵਾਰੀ 8 ਵਾਰੀ ਜਿੰਨੀਆਂ ਮਰਜ਼ੀ ਇਲੈਕਸ਼ਨਾਂ ਹਾਰ ਜਾਂ, ਜਾਂ ਸਿਮਰਨਜੀਤ ਮਾਨ ਵਾਂਗੂ ਕੋਈ ਤੁਹਾਡੀ ਵਿਚਾਰਧਾਰਾ ਹੀ ਐਡੀ ਹੋਵੇ ਵੀ ਯਾਰ ਮੈਂ ਆਪਦੇ ਸਟੈਂਡ ਤੇ ਖੜਾ, ਜਿੱਤਾਂ ਹਾਰਾਂ ਮੈਨੂੰ ਫਰਕ ਨਹੀਂ ਪੈਂਦਾ ਵਾ।
ਫਰਕ ਨਹੀਂ ਪੈਂਦਾ ਜੀ।
ਠੀਕ ਹੈ। ਆਮ ਬੰਦੇ ਖਾਤਰ ਜਿਹੜੇ ਨੇ ਨਾਰਮਲ ਸੈਂਟਰ ਦੀ ਪੋਲਿਟਿਕਸ ਕਰਨੀ ਆ, ਉਹਦੀ ਖਾਤਰ ਤੀਜੀ ਹਾਰ ਹੈ ਜਿਹੜੀ, ਇਹ ਇੱਕ ਤਰ੍ਹਾਂ ਕਹਿ ਲਓ ਰਾਜਨੀਤੀ ਦੇ ਵਿੱਚ ਜਾਨਲੇਵਾ ਹੀ ਹੁੰਦੀ ਹੈ। ਰਾਜਨੀਤਿਕ ਮੌਤ ਮਰਨ ਦਾ ਡਰ ਬੰਦੇ ਦਾ ਵੱਧ ਜਾਂਦਾ। ਤੁਸੀਂ ਆਪਦੀ ਪਾਰਟੀ ਦੇ ਨੁਕਰੇ ਲੱਗ ਜਾਂਦੇ ਹੋ, ਕਿੰਨੀ ਕੁ ਦੇਰ ਨਾਲੇ ਬਹਾਨੇ ਦਿੰਦੇ ਰਹੋਗੇ ਆਪਦੇ ਆਪ ਨੂੰ ਤੇ ਹੋਰ ਨੂੰ। ਤਾਂ ਮੈਨੂੰ ਲੱਗਦਾ ਵੀ ਡਿੰਪੀ ਢਿੱਲੋਂ ਹੋਰਾਂ ਦੇ ਲਈ ਵੀ ਐਤਕੀ ਪਾਰਟੀ ਬਦਲਣਾ ਮਜਬੂਰੀ ਸੀ। ਜੇ ਉਹ ਨਾ ਜਾਂਦੇ ਆਮ ਆਦਮੀ ਪਾਰਟੀ ਦੇ ਵਿੱਚ ਸਰਵਾਈਵਲ ਬਹੁਤ ਔਖਾ ਸੀ। ਤੇ ਇਹ ਵੀ ਨਾ ਭੁੱਲ ਗਏ, ਇੱਕ ਤਾਂ ਆਸ ਹੁੰਦੀ ਹੈ, ਕੋਈ ਬੰਦਾ ਕਾਂਗਰਸ 'ਚ ਹੈ, ਉਹਨਾਂ ਨੂੰ ਆਸ ਆ ਵੀ ਅਸੀਂ ਪੰਜਾਬ 'ਚ ਚੜ੍ਹ ਰਹੇ ਹਾਂ, ਹਰਿਆਣੇ ਦੇ ਵਿੱਚ ਸਥਿਤੀ ਠੀਕ ਆ, ਇੰਡੀਆ ਲੈਵਲ ਤੇ ਗ੍ਰਾਫ ਚੱਕਿਆ ਜਾ ਰਿਹਾ।
ਜੀ।
ਅਕਾਲੀ ਦਲ ਦਾ ਤਾਂ ਗ੍ਰਾਫ ਵੀ ਢਲਾਣ ਵਾਲਾ ਹੈ, ਬੰਦਾ ਕਿਹੜੇ ਹੌਸਲੇ ਟਿਕੂਗਾ? ਠੀਕ ਆ, ਵਫਾਦਾਰੀ, ਰਿਸ਼ਤੇਦਾਰੀਆਂ ਰਾਜਨੀਤੀ 'ਚ ਬਹੁਤ ਸੋਹਣੇ ਸ਼ਬਦ ਹੈ, ਪਰ ਰਾਜਨੀਤੀ 'ਚ ਉਦੋਂ ਵੀ ਵੱਡੀ, ਸਭ ਤੋਂ ਵੱਡੀ ਵਫਾਦਾਰੀ, ਸਭ ਤੋਂ ਵੱਡੀ ਰਿਸ਼ਤੇਦਾਰੀ ਤੇ ਸਭ ਤੋਂ ਵੱਡੀ ਲਿਹਾਜ਼ ਰਾਜਨੀਤੀ 'ਚ ਹਿੱਤ ਹੁੰਦੀ ਹੈ, ਨਿੱਜੀ ਹਿੱਤ।
ਨਿੱਜੀ ਹਿੱਤ।
ਲੀਡਰਾਂ ਦੇ ਹਿੱਤ ਸਾਂਝੇ ਹੁੰਦੇ ਆ। ਜਦੋਂ ਤੱਕ ਤੁਹਾਡੇ ਹਿੱਤਾਂ ਦੀ ਪੂਰਤੀ ਹੋ ਰਹੀ ਹੈ ਤੇ ਇਹ 'ਚ ਬੁਰਾ ਵੀ ਕੋਈ ਨਹੀਂ। ਤੁਸੀਂ ਹਰ ਸਾਲ ਆਪਦਾ ਇੰਨਾ ਕੁਛ ਦਾਅ ਤੇ ਲਾਉਣਾ ਤਾਂ ਉਹ ਉੱਧਰ ਚਲੇ ਗਏ, ਕਿਉਂਕਿ ਪਾਰਟੀਆਂ ਅੱਜ ਕੱਲ੍ਹ ਕੋਈ ਆਈਡੀਓਲੋਜੀ ਬੇਸਡ ਹੈ ਨਹੀਂ ਨਾ। ਇਹ ਤਾਂ ਹੈ ਨਹੀਂ ਵੀ ਅਕਾਲੀ ਦਲ ਕੋਈ ਇੱਕ ਬਹੁਤ ਵੱਡੀ ਵਿਚਾਰਧਾਰਾ ਨੂੰ ਫੋਲੋ ਕਰ ਰਿਹਾ ਵੀ ਆਪਾਂ ਦੂਜਿਆਂ ਤੋਂ ਉਮੀਦ ਕਰ ਲਈਏ ਵੀ ਭਾਈ ਯਾਰ ਤੁਸੀਂ ਇਸ ਵਿਚਾਰਧਾਰਾ ਲਈ ਸੈਕਰੀਫਾਈਸ ਨਹੀਂ ਕੀਤਾ। ਤਾਂ ਮੈਨੂੰ ਲੱਗਦਾ ਇਸ ਖੇਡ ਦੇ ਵਿੱਚ ਡਿੰਪੀ ਢਿੱਲੋਂ ਨੇ ਜਿਹੜਾ ਸਟੈਪ ਲਿਆ ਉਹ ਮਜਬੂਰੀ ਘੱਟ ਤੇ ਉਹਨਾਂ ਲਈ ਭਵਿੱਖ ਬਚਾਉਣ ਦੀ ਲੜਾਈ ਵੱਧ ਹੈ।
ਪ੍ਰਚਾਰ ਕੀ ਕਹਿ ਕੇ ਕਰਨਗੇ ਹੁਣ?
ਦਰਸ਼ਕ ਵੀ ਕਹਿਣਗੇ ਵੀ ਆ ਹੱਸੀ ਜਾਂਦੇ ਆ ਯਾਰ, ਸਵਾਲ ਹੀ ਇਹੋ ਜਿਹਾ ਪੁੱਛਿਆ।
ਵੀ ਉਹੀ ਪਾਰਟੀ ਹੈ ਜਿਹਤੇ ਇਲਜ਼ਾਮ ਸੀ ਵੀ ਕੁਝ ਕਰਦੇ ਨਹੀਂ ਹੁਣ ਤੇ।
ਹਾਂ, ਨਹੀਂ ਨਹੀਂ, ਦਿਲਚਸਪ ਹੈ। ਔਰ ਪਰ ਆਪਾਂ ਇਹਨਾਂ ਦਾ ਇਕੱਲਾ ਕਿਉਂ ਸੋਚਦੇ ਆ? ਇਹ ਸੋਚੋ ਵੀ Dimpy Dhillon sukhbir badal ਬਾਰੇ ਕੀ ਬੋਲਣਗੇ। ਇਹ ਸੋਚੋ ਕਿ sukhbir badal Dimpy Dhillon ਬਾਰੇ ਕੀ ਬੋਲਣਗੇ ਮਾੜਾ।
ਕੁਝ ਵੀ ਨਹੀਂ ਮੈਨੂੰ ਲੱਗਦਾ।
ਉਦੋਂ ਵੀ ਗਾਂਹ ਜਾਣਾ, ਜਿਹੜੇ ਆਮ ਆਦਮੀ ਪਾਰਟੀ ਦੇ ਮੈਂ ਦੋ ਲੀਡਰਾਂ ਦਾ ਨਾਂ ਲਿਆ, ਹੁਣ ਉਹ ਕਿਹੜੇ ਮੂੰਹ ਨਾਲ ਕਹਿਣਗੇ ਵੀ ਭਾਈ ਇਹ ਸਾਡਾ ਲੀਡਰ ਆ, ਬੜਾ ਚੰਗਾ, ਇਹਨੂੰ ਵੋਟ ਪਾ ਦਿਓ।
ਮਾੜੇ ਆ,
ਤੀਜੇ ਨੰਬਰ ਦੇ ਉੱਤੇ ਕੀ ਕਹਿ ਕੇ ਮੁੱਖ ਮੰਤਰੀ ਸਾਹਿਬ ਹੁਣ ਡਿੰਪੀ ਢਿੱਲੋਂ ਨੂੰ ਸਲਾਉਣਗੇ? ਇਹੀ ਤਾਂ ਉਹ ਲੋਕ ਸੀ ਨਾ ਜਿਨ੍ਹਾਂ ਦੇ ਲਈ ਮੁੱਖ ਮੰਤਰੀ ਸਾਹਿਬ ਰੌਲਾ ਪਾਉਂਦੇ ਰਹੇ ਆ, ਜਿਨ੍ਹਾਂ ਨੂੰ ਮੈਂ ਨਹੀਂ, ਹਾਲਾਂਕਿ ਅਸੀਂ ਇਹ ਕਦੇ ਸ਼ਬਦ ਨਹੀਂ ਵਰਤਿਆ, ਪਰ ਮੁੱਖ ਮੰਤਰੀ ਸਾਹਿਬ ਤਾਂ ਟਰਾਂਸਪੋਰਟ ਵਾਲਿਆਂ ਨੂੰ ਟਰਾਂਸਪੋਰਟ ਮਾਫੀਆ ਹੀ ਕਹਿੰਦੇ ਰਹੇ ਆ, ਹੋਰ ਸ਼ਬਦ ਹੀ ਨਹੀਂ ਵਰਤਿਆ। ਹੁਣ ਉਹ ਕੀ ਕਹਿ ਕੇ ਸਲਾਉਣਗੇ? ਤੇ ਉਹ ਪਾਰਟੀ ਜਿਹਨੂੰ ਡਿੰਪੀ ਢਿੱਲੋਂ ਹੁਣ ਤੱਕ ਨਿੰਦਿਆ ਆ, ਉਹਨੂੰ ਕੀ ਕਹਿਣਗੇ? ਭਰਾਵਾ ਸਿਆਸਤ ਦੇ ਰੰਗ ਆ, ਇਹਨੂੰ ਸਿਆਸਤ ਵਾਲੇ ਹੀ ਜਾਣਨ। ਪਰ ਸਾਡੇ ਵਰਗੇ ਜਿਹੜੇ ਆਊਟਸਾਈਡਰ ਬੰਦੇ ਆ, ਇਹਨਾਂ ਖਾਤਰ ਤਾਂ ਖੇਡ ਦਿਲਚਸਪ ਹੈ ਵੀ ਹੋਰ ਕੋਈ ਨਹੀਂ, ਬਸ ਉਸ ਵੇਲੇ ਐਂ ਦੇਖਣਾ ਵੀ ਕਿਹੜਾ ਕੀ ਕਹਿ ਕੇ ਸ਼ਬਦ ਬੋਲਦਾ। ਕਿਉਂਕਿ ਡਿੰਪੀ ਢਿੱਲੋਂ ਹੋਰੀ ਵੀ ਥੋੜੇ ਦਿਨ ਪਹਿਲਾਂ ਹੀ ਇਹ ਇੱਕ ਆਪਦੀ ਵੀਡੀਓ ਦੇ ਵਿੱਚ ਰੀਲ ਮੈਂ ਉਹਨਾਂ ਦੀ ਦੇਖੀ ਸੀ, ਪਤਾ ਨਹੀਂ ਕਿਸੇ ਨੇ ਪਾਈ ਸੀ ਜਾਂ ਅਫੀਸ਼ੀਅਲੀ ਸੀ ਉਹਨਾਂ ਦੀ, ਕਿ ਅਸੀਂ ਤਾਂ ਉਹ ਦਰਖਤਾਂ ਜਿੱਥੇ ਲੱਗ ਗਏ ਲੱਗ ਗਏ, ਹਨਾ। ਤੇ ਕੋਈ ਗੱਲ ਨਹੀਂ, ਫਿਰ ਦਰਖਤ ਅੱਜ ਕੱਲ੍ਹ ਮਸ਼ੀਨਾਂ ਆ ਗਈਆਂ, ਇੱਕ ਥਾਂ ਤੋਂ ਪੱਟ ਕੇ ਦੂਜੀ ਥਾਂ ਤੇ ਵੀ ਲੱਗ ਹੀ ਜਾਂਦੇ ਆ, ਐਡੀ ਕਿੱਡੀ ਕੁ ਗੱਲ ਆ।
ਦੂਜੀ ਥਾਂ ਤੇ ਲੱਗ ਜਾਣਗੇ। ਚਲੋ ਮੇਰਾ ਆਖਰੀ ਸਵਾਲ ਆ ਵੀ ਹੁਣ ਬਣੂਗੀ ਡਿੰਪੀ ਢਿੱਲੋਂ ਦਾ, ਜਾਣਗੇ ਕਿੱਧਰ ਨੂੰ, ਭਵਿੱਖ ਕੀ ਕਹਿੰਦਾ,
ਨਹੀਂ ਅਰਸ਼, ਮੈਂ ਪਹਿਲਾਂ ਪਿਛਲੇ ਸਵਾਲ ਤੇ ਨਾ ਮਾੜੀ ਇਹ ਗੱਲ ਬੋਲਾਂ, ਰਾਜਨੀਤੀ ਦੀ ਦਿੱਕਤ ਇਹ ਬਣ ਗਈ, ਇੱਥੇ ਬੋਲਿਆ ਬਹੁਤ ਕੁਛ ਜਾਂਦਾ ਇੱਕ ਦੂਜੇ ਬਾਰੇ, ਪਰ ਕਦੇ ਵੀ ਉਹ ਮਰਿਆਦਾ ਨਹੀਂ ਰੱਖੀ ਜਾਂਦੀ। ਤੇ ਇਹ ਵੀ ਇੱਕ ਤੱਥ ਹੈ ਕਿ ਆਮ ਆਦਮੀ ਪਾਰਟੀ ਨੇ ਬਦਤਮੀਜ਼ੀ ਨੂੰ ਰਾਜਨੀਤੀ ਦੇ ਵਿੱਚ ਇੰਨਾ ਨਾਰਮਲ ਕੀਤਾ ਹੈ ਕਿ ਹੁਣ ਉਹ ਆਪ ਇਹਦੇ ਨਤੀਜੇ ਭੁਗਤਣਗੇ ਸਭ ਤੋਂ ਵੱਧ, ਤੇ ਭੁਗਤ ਰਹੇ ਆ। ਹੁਣ ਤੁਸੀਂ ਜਿਹੜਾ ਦੂਜਾ ਸਵਾਲ ਆ ਵੀ ਬਣੂਗੀ, ਹਨਾ, ਬਣੂਗੀ।
ਜਾਣਗੇ ਕਿੱਧਰ ਨੂੰ, ਬਣੂ ਕੀ ਉਹਨਾਂ ਦਾ?
ਦੇਖੋ, ਗਿੱਦੜਬਾਹਾ ਦੀ ਸੀਟ ਦਾ ਸਭ ਤੋਂ ਪਹਿਲਾਂ ਤਾਂ ਅਰਸ਼ ਆਪਾਂ ਸੁਭਾਅ ਸਮਝ ਗਏ। ਗਿੱਦੜਬਾਹਾ ਦੀ ਸੀਟ ਰਵਾਇਤੀ ਤੌਰ ਦੇ ਉੱਤੇ ਅਕਾਲੀ ਸੀਟ ਹੈ। ਤੁਸੀਂ ਅੱਜ ਵੀ ਇੱਕ ਚੀਜ਼ ਦੇਖੋ, ਤੁਹਾਡਾ ਤਾਂ ਪਿੰਡ ਹੀ ਗਿੱਦੜਬਾਹੇ ਦੇ ਵਿੱਚ ਪੈਂਦਾ, ਹਨਾ, ਆਪਣੀਆਂ ਇੰਨੀਆਂ ਰਿਸ਼ਤੇਦਾਰੀਆਂ ਵੀ ਆ, ਕੌਣੀ ਆ, ਹੋਰ ਆ, ਇੰਨੇ ਥਾਵਾਂ ਤੇ ਆ।
ਬਿਲਕੁਲ
ਤੁਸੀਂ ਘਰਾਂ 'ਚ ਲੋਕਾਂ ਦੇ ਜਾਓ, ਮੈਂ ਵੈਸੇ ਵੀ ਜਾਂਦਾ ਇਸ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਿਹੜੇ ਮੇਰੇ ਦੋਸਤ ਆ, ਤਾਂ ਤੁਹਾਨੂੰ ਅਕਸਰ ਵੱਡੇ ਬਾਦਲ ਨਾਲ ਲੋਕਾਂ ਦੀਆਂ ਫੋਟੋਆਂ ਦਿਸਦੀਆਂ ਬੈਠਕ 'ਚ ਟੰਗੀਆਂ ਵੀਆਂ।
ਜੀ
ਤਾਂ ਅਕਾਲੀ ਦਲ ਦਾ ਪ੍ਰਭਾਵ ਬਹੁਤ ਰਿਹਾ ਹੈ। ਪਹਿਲਾਂ parkash singh badal ਜਿੱਤਦੇ ਰਹੇ, ਫਿਰ manpreet badal ਜਿੱਤਦੇ ਰਹੇ। ਇਹ ਤਾਂ ਫਿਰ ਇੱਕ ਵਿੱਚ raja warring ਦਾ ਦੌਰ ਆਇਆ ਜਿਹਦੇ ਚ ਉਹਨੇ ਅਕਾਲੀ ਦਲ ਦੇ ਹੱਥੋਂ ਸਾਰੀ ਗੇਮ ਹੂੰਝ ਲਈ। ਮੈਨੂੰ ਲੱਗਦਾ 13,000, 13 ਜਾਂ 16,000 ਤੇ ਜਿੱਤੇ ਸੀ ਸੰਤ ਸਿੰਘ ਬਰਾੜ ਕੋਲੋਂ। ਆਪਣੇ ਸੁਣਨ ਵਾਲੇ ਸ਼ਾਇਦ ਵਿੱਚ ਕਰੈਕਟ ਕਰ ਦੇਣ ਵੀ ਇਹਨਾਂ ਦੋਨਾਂ ਚੋਂ ਕਿਹੜੀ ਸੀ, ਇਹ ਮੇਰੇ ਖਿਆਲ ਚ 13,000 ਆ। 13,000 ਤੇ ਜਿੱਤੇ ਸੀ ਸੰਤ ਸਿੰਘ ਬਰਾੜ ਕੋਲੋਂ raja warring ਪਹਿਲੀ ਵਾਰ, ਫਿਰ ਪਿੱਛੇ ਭੌਂ ਕੇ ਨਹੀਂ ਦੇਖਿਆ।
ਜੀ। ਪੀਪੀਪੀ ਵੇਲੇ ਜੋ ਮਨਪ੍ਰੀਤ ਪਹਿਲੀ ਵਾਰੀ ਆਇਆ ਪੀਪੀਪੀ ਲੈ ਕੇ,
ਹਾਂ, ਪੀ ਭਾਈ, ਹਨਾ। ਤਾਂ ਉਹ ਤੋਂ ਬਾਅਦ ਫਿਰ ਉਹ ਲਗਾਤਾਰ ਪਿੱਛੇ ਭੌਂ ਕੇ ਨਹੀਂ ਦੇਖਿਆ। ਤਾਂ ਇਹ ਦੌਰ ਮਤਲਬ ਐਂ ਹੈ ਨਾ, ਕਿਹਾ ਇਹ ਜਾ ਸਕਦਾ ਰਵਾਇਤੀ ਤੌਰ ਤੇ ਅਕਾਲੀ ਸੀਟ ਹੈ, ਅਕਾਲੀ ਦਲ ਖਾਤਰ ਇੱਥੇ ਕਦੇ ਵੀ ਸਕੋਪ ਨਹੀਂ ਖਤਮ ਹੋ ਸਕਦਾ, ਪਰ ਜਿਹਦੇ ਨਾਲ ਟੱਕਰ ਆ ਉਹ ਬੰਦਾ ਵੀ ਗੇਮ ਚੇਂਜਰ ਹੈ।
ਬਿਲਕੁਲ।
ਇਹ ਅਸਲ ਦੇ ਵਿੱਚ ਹੁਣ ਤੁਸੀਂ ਇਹ ਸੋਚ ਕੇ ਦੇਖੋ, ਇਹ ਲੜਾਈ ਅੱਜ ਸਾਨੂੰ ਲੱਗ ਰਹੀ ਹੈ ਕਿ Dimpy Dhillon ਦੀ ਲੜਾਈ ਆ, manpreet badal ਦੀ ਲੜਾਈ ਆ। ਜਦੋਂ ਤੁਸੀਂ ਇਹ ਆਪਾਂ ਵੱਡੇ ਲੈਵਲ ਤੇ ਸੋਚ ਗਏ ਅਰਸ਼, ਜਦੋਂ raja warring ਨੇ ਆ ਜਾਣਾ, ਉਹਨਾਂ ਦੇ ਪਰਿਵਾਰ ਚੋਂ ਐਲਾਨ ਹੋ ਜਾਣਾ, ਐਲਾਨ ਤਾਂ ਤਕਰੀਬਨ ਉਹਨਾਂ ਦੇ ਪਰਿਵਾਰ ਚੋਂ ਹੀ ਹੋਣਾ, ਬਾਕੀ ਪਤਾ ਨਹੀਂ ਜੇ ਕੋਈ ਹੋਰ ਵੀ ਆ ਗਿਆ, ਪਰ ਸੀਟ ਜੁੜੀ raja warring ਨਾਲ ਹੀ ਹੈ।
ਹੁਣ ਤਾਂ ਕਰੀ ਹੈ। ਬਿਲਕੁਲ।
ਕਾਂਗਰਸ ਪਾਰਟੀ ਦੇ ਪ੍ਰਧਾਨ, ਦੂਜੇ ਪਾਸੇ sukhbir badal, ਕਿਸੇ ਨੂੰ ਮਰਜ਼ੀ ਖੜਾ ਕਰ ਦੇਣਾ। ਜਦੋਂ ਡਿੰਪੀ ਹੁਣ ਛੱਡ ਗਿਆ ਪਾਰਟੀ, ਸਿੱਧੀ sukhbir badal ਦਾ ਅਕਸ ਦਾ ਤੇ ਆ। ਮੈਨੂੰ ਤਾਂ ਇਹ ਲੱਗਦਾ ਉਹ ਆਪ ਹੀ ਆਉਣਗੇ। sukhbir badal ਦੂਜੇ ਤੇ ਅਕਾਲੀ ਦਲ ਦੇ ਪ੍ਰਧਾਨ, ਤੀਜੇ ਤੇ ਭਗਵੰਤ ਮਾਨ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈਗੇ ਆ ਨਹੀਂ ਹੈਗੇ, ਅਸਤੀਫਾ ਜਾਂ ਤਕੇਰਾ ਉਹਨਾਂ ਨੇ ਦਿੱਤਾ ਸੀ, ਪਰ ਉਹੀ ਆ, ਅੰਦਰੋਂ ਅੰਦਰੀ ਉਹੀ ਆ, ਹਨਾ।
ਅੰਦਰੋਂ ਅੰਦਰੀ ਹੈਗੀ ਹੈ। ਚਲੋ
ਤਾਂ ਹੁਣ ਤਿੰਨ ਪ੍ਰਧਾਨਾਂ ਦੀ ਲੜਾਈ ਆ, ਚੌਥੇ manpreet badal। ਹਾਲਾਂਕਿ ਬਹੁਤ ਲੋਕ ਇਹ ਕਹਿੰਦੇ ਆ ਕਿ manpreet badal ਵੋਟ ਬਹੁਤ ਖਰਾਬ ਕਰਨਗੇ, ਮੇਰੀ ਕੱਲ੍ਹ ਵੀ ਇੱਕ ਨਾਲ ਗੱਲ ਹੋ ਰਹੀ ਸੀ, ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ manpreet badal ਦੀ ਇਸ ਏਰੀਏ 'ਚ ਜਿਹੜੀ ਵੋਟ ਹੈ ਉਹ ਨਿੱਜੀ ਵੋਟ ਘੱਟ ਸੀ, ਉਹ ਅਕਾਲੀ ਦਲ ਦੀ ਵੋਟ ਹੀ ਸੀ ਜਿਹੜੀ manpreet badal ਨਾਲ ਵੀ ਜੁੜੀ ਹੋਈ ਸੀ।
ਜੀ
ਠੀਕ ਹੈ, ਚਲੋ manpreet badal ਦੀ ਮੰਨ ਲਿਆ ਮੈਂ, ਉਹ ਨਿੱਜੀ ਵੋਟ ਵੀ ਹੈ, ਤਾਂ ਵੀ ਅਰਸ਼ ਉਹ ਵੋਟ ਭਾਜਪਾ ਨੂੰ ਪੈ ਜੂਗੀ ਪੇਂਡੂ ਏਰੀਏ ਦੇ ਵਿੱਚ, ਬਹੁਤ ਔਖਾ ਟਾਸਕ ਹੈ, ਉਹ ਵੀ ਇੱਕ ਬਾਈਪੋਲ ਹੋਵੇ ਜਦੋਂ।
ਜੀ, ਬਹੁਤ ਔਖਾ।
ਤਾਂ ਮੈਨੂੰ ਲੱਗਦਾ manpreet badal ਸਮੇਂ ਦੇ ਨਾਲ ਇਸ ਮੁਕਾਬਲੇ ਚੋਂ ਬਾਹਰ ਹੋ ਜਾਣੇ ਆ। ਇਹ ਤਿੰਨ ਪ੍ਰਧਾਨਾਂ ਦੀ ਲੜਾਈ ਰਹਿ ਜਾਣੀ ਹੈ, ਉਹ ਜਿਵੇਂ ਕਹਿੰਦੇ ਹੁੰਦੇ ਨਾ ਚੌਧਰੀਆਂ ਦੀ ਚੌਧਰ ਦੀ ਲੜਾਈ ਰਹਿ ਜਾਣੀ ਹੈ ਗਿੱਦੜਬਾਹਾ ਮੁੜ ਕੇ ਇਸੇ ਲੜਾਈ 'ਚ।
ਜੀ
ਤਾਂ ਦਿਲਚਸਪ ਹੋਊਗਾ ਕਿਉਂਕਿ ਸਾਰੇ ਲੀਡਰਾਂ ਦਾ ਔਰਾ ਬਹੁਤ ਵੱਡਾ। ਇਹ ਵੀ ਡਰ ਆ, ਇਹ ਵੀ ਇੱਕ ਖਦਸ਼ਾ, ਸੱਤਾਧਾਰੀ ਧਿਰ ਨੂੰ ਤੁਸੀਂ ਕਦੇ ਵੀ ਬਾਹਰ ਨਹੀਂ ਕਰ ਸਕਦੇ।
ਜੀ।
ਇੰਨਾ ਕੁਝ ਹੁੰਦਾ ਉਹਦੇ ਕੋਲੇ ਦੇਣ ਨੂੰ, ਬਹੁਤ ਕੁਝ ਸਿੱਟ ਸਕਦੀ ਹੈ। ਇਕੱਲੇ ਇਕੱਲੇ ਬੰਦੇ, ਮੰਨ ਲਓ ਕਿਸੇ ਢਾਣੀ 'ਚ ਆਵੜੇ, ਅਗਲੇ ਨੂੰ ਕਿਹਾ ਬਾਈ ਦਿੱਕਤ ਦੱਸੋ, ਅਗਲੇ ਨੇ ਕਿਹਾ ਜੀ ਮੋਟਰ ਦੀ ਦਿੱਕਤ ਆ, ਫਲਾਨੀ ਦਿੱਕਤ ਆ, ਤਾਰਾਂ ਬਦਲ ਦਿਓ ਜੀ, ਕਿ ਹੁਣ ਮੋਟਰਾਂ ਵਾਲੀਆਂ ਤਾਰਾਂ ਢਿੱਲੀਆਂ ਹੋਈਆਂ ਪਈਆਂ ਕਿਸੇ ਦੀਆਂ, ਕਿਸੇ ਨੂੰ ਕੋਈ ਹੋਰ ਛੋਟੀ ਮੋਟੀ ਦਿੱਕਤ ਆ, ਸਰਕਾਰ ਨੇ ਕੀ ਕਹਿਣਾ, ਓਕੇ। ਕਿਸੇ ਨੇ ਕਿਹਾ ਖਾਲਾ ਬਣਾ ਦਿਓ, ਉਹ ਬਣਾ ਦੇਣਗੇ। ਸੌਖਾ ਬਹੁਤ ਹੈ।
ਉਹ ਸਰਕਾਰ ਆ, ਪਾਵਰ ਅਗਲੇ ਕੋਲੇ, ਮੌਕੇ ਦੀ ਪਾਵਰ ਆ,
ਹਾਂ, ਤਿੰਨ ਚੀਜ਼ਾਂ, ਇੱਕ ਕੋਲੇ ਮੌਕੇ ਦੀ ਪਾਵਰ ਆ, ਇੱਕ ਕੋਲੇ ਭਵਿੱਖ ਦੀ ਆਸ ਆ, ਕਾਂਗਰਸ ਕੋਲੇ ਭਵਿੱਖ ਦੀ ਆਸ ਆ ਵੀ ਸਾਡੀ ਚੜ੍ਹਤ ਹੋ ਰਹੀ ਆ। ਤੀਜੀ ਪਾਰਟੀ ਆ ਅਕਾਲੀ ਦਲ, ਅਕਾਲੀ ਦਲ ਕੋਲੇ ਹਿਸਟਰੀ ਆ ਕਿ ਅਸੀਂ ਇੱਥੇ ਆ, ਤੁਹਾਡੇ ਨਾਲ ਸਾਡੀ ਸਾਂਝ ਆ।
ਇਤਿਹਾਸ ਦਾ।
ਤਾਂ ਤਿੰਨਾਂ ਦੀ ਗੇਮ ਦੇ ਵਿੱਚ ਦੇਖੋ ਕਿਹਦਾ ਕੋਈ ਨੱਤਰੂ ਬੜੇਵੇਂ ਖਾਣੀ ਵਾਲਾ ਹਿਸਾਬ ਹੋਇਆ ਪਿਆ, ਪਰ ਦਿਲਚਸਪ ਬਹੁਤ ਆ ਇਹ ਲੜਾਈ। ਪਰ ਫਿਰ ਵੀ ਉਹੀ ਮੈਂ ਇੱਥੇ ਐਂਡ ਤੇ ਬਾਰ-ਬਾਰ ਪਰ ਸ਼ਬਦ ਦਾ ਅੱਜ ਵਰਤੋਂ ਕਰ ਰਿਹਾ ਮੈਂ, ਇਹੀ ਮੈਨੂੰ ਲੱਗਦਾ ਵੀ ਇਸ ਲੜਾਈ ਦੇ ਵਿੱਚ ਇਹ ਨਾ ਹੋਵੇ, ਜਿਹੜੀ ਗੱਲ ਦਾ ਖਿਆਲ ਰੱਖਣਾ ਪਊ ਸਰਕਾਰ ਨੂੰ, ਜੇ sukhbir badal ਤੇ raja warring ਖੜੇ ਹੋਏ, ਇਹ ਨਾ ਹੋਵੇ ਉਹਨਾਂ ਦਾ ਔਰਾ ਜਿੰਨਾ ਦੋਨਾਂ ਲੀਡਰਾਂ ਦਾ ਜ਼ਿਆਦਾ ਵਿਸ਼ਾਲ ਹੈ, ਉਹ ਲੜਾਈ ਨੂੰ ਕਿਤੇ ਆਪਸ ਵਿੱਚ ਬਣਾ ਕੇ ਨਾ ਧਰ ਦੇਣ, ਕਿਉਂਕਿ raja warring ਲਈ ਵੀ ਹੁਣ ਆਉਣਾ ਇੱਥੇ ਜ਼ਰੂਰੀ ਆ ਨਾ, ਹੁਣ ਉਹ ਕਿਸੇ ਹੋਰ ਨੂੰ ਟਿਕਟ ਦਵਾ ਨਹੀਂ ਸਕਦੇ।
ਕਿਉਂਕਿ ਉਹਨਾਂ ਦਾ brand anti Bhagwant Mann brand ਨਹੀਂ ਹੈਗਾ, ਐਂਟੀ ਬਾਦਲ ਹੈ।
Badal ਐਂਟੀ ਬਾਦਲ,
ਉਹ ਤਾਂ ਇਲੈਕਸ਼ਨ ਦੇ ਵਿੱਚ manpreet badal ਉਹਨਾਂ ਦੀ ਪਾਰਟੀ ਵੱਲੋਂ ਸੀ, ਕਹਿੰਦੇ ਰਹੇ ਸੀ ਸਾਰੇ ਬਾਦਲ ਮਾਂਜ ਦਿਓ।
ਸਾਰੇ ਬਾਦਲ ਹਰਾ ਦੋ।
ਹੁਣ ਮੌਕਾ ਆ ਗਿਆ, ਆਪ ਪਰਿਵਾਰ ਦੇ ਕਿਸੇ ਬੰਦੇ ਨੂੰ ਟਿਕਟ ਦਿਵਾਉਣੀ ਪਊਗੀ, ਓਬਵੀਅਸ ਉਹਨਾਂ ਦੀ ਧਰਮ ਪਤਨੀ ਹੀ ਲੜਨ ਦੇ ਉਹਨਾਂ ਦੇ ਚਾਂਸ ਆ ਬੀਬਾ ਦੇ। ਤਾਂ ਦੂਜੇ ਪਾਸੇ ਮੁਕਾਬਲਾ, ਮਤਲਬ ਜਿੱਤੇ ਕੋਈ ਹਾਰੇ, ਇੱਕ ਗੱਲ ਆ ਵੀ ਕਬੱਡੀ ਦੇ ਓਪਨ ਮੈਚ ਵਰਗਾ ਸਵਾਦ ਗਿੱਦੜਵਾਹੇ ਵਾਲਿਆਂ ਨੂੰ ਆਉਣ ਵਾਲਾ। ਕੰਮਕਾਰ ਤਾਂ ਪਤਾ ਹੀ ਆ ਕਿਹੜੇ ਨੇ ਕਰਾਉਣੇ ਆ ਤੇ ਕਿਹੜੇ ਦੇ ਹੋਣੇ ਆ।
ਬਾਕੀ ਸਵਾਦ ਲੈਣ ਵਾਲਾ ਪਾਸਾ ਹੀ ਆ ਆਪਣਾ, ਸਵਾਦ ਤਾਂ ਲੈਂਦੇ ਆ, ਖੈਰ
ਨਹੀਂ, ਉਹ ਤਾਂ ਠੀਕ ਆ, ਉਹ ਵੀ ਇੱਕ ਹਿੱਸਾ ਹੀ ਹੁੰਦਾ, ਬੰਦੇ ਨੇ ਲੈਣਾ ਹੀ ਹੁੰਦਾ। ਤਾਂ ਪੰਜਾਬ ਦੇ ਸਾਰੇ ਲੋਕਾਂ ਦਾ ਹੀ ਵੈਸੇ ਇਹ ਸੁਭਾਅ, ਮੁੱਦੇ ਵੀ ਆ ਮੈਟਰ ਕਰਦੇ ਆ, ਪਰ ਸਵਾਦ ਵੀ ਮੈਟਰ ਕਰਦਾ।
ਓਵਰਆਲ ਸਵਾਦ ਲੈਂਦੇ ਆ।
ਠੀਕ ਹੈ, ਧੰਨਵਾਦ।
ਤਾਂ ਜਿਮਣੀ ਚੋਣ ਦੀਆਂ ਹਜੇ ਤਰੀਕਾਂ ਆਈਆਂ ਨਹੀਂ, ਹਜੇ ਦੇਖੋ ਸਿਆਸਤ 'ਚ ਕੀ ਕੁਝ ਹੁੰਦਾ, ਕਿਹੜਾ ਬੰਦਾ ਕਿਹੜੀ ਪਾਰਟੀ 'ਚ ਛਾਲ ਮਾਰਦਾ। ਤਾਂ ਤੁਸੀਂ ਜੁੜੇ ਰਹੋ akhar ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।